ਆ ਪਤਾ ਨਹੀਂ ਕਿਹੜੀ ਬਰੀਡ ਆ, ਨਿੱਕੀਆਂ ਨਿੱਕੀਆਂ ਬੱਕਰੀਆਂ ਦੋਸਤੋ।
ਚਲੋ ਆ ਜਾਓ।
ਦੇਖੋ ਦੋਸਤੋ, ਵੱਖਰੀ ਵੱਖਰੀ ਬਰੀਡ ਦੀਆਂ ਬੱਕਰੀਆਂ ਦੇਖੋ। ਇਹ ਕਿਹੜੀ ਬਰੀਡ ਆ ਵੀਰੇ ਯਾਰ? ਕਸ਼ਮੀਰ। ਅੱਛਾ, ਕਸ਼ਮੀਰ ਪਾਈਆਂ ਜਾਂਦੀਆਂ ਇਹ। ਕੀ ਕਹਿੰਦੇ ਇਹਨੂੰ, ਨਾਮ ਇਹਦਾ, ਨਾਮ ਬਰੀਡ ਦਾ?
उसका नाम पता नहीं।
ਅੱਛਾ, ਨਾਮ ਨਹੀਂ ਹੈਗਾ। ਇਹ ਅਡਲਟ ਹੀ ਆ? ਵੱਡੀ ਆ?
ਹਾਂ।
ਅਡਲਟ ਆ ਕਿ ਬੱਚੀ ਆ ਜੀ?
ਬੱਚੀ ਨਹੀਂ, ਵੱਡੀ।
ਵੱਡੀ ਹੈ। ਆ ਵੀ ਕਸ਼ਮੀਰ ਦੀਆਂ ਹੀ ਆ। ਦੋ ਦੋ ਸਿੰਗ ਆ ਯਾਰ ਇਹਨਾਂ ਦੇ।
ਹਾਂ।
ਤੇ ਦੋ ਹੀ ਹੁੰਦੀ ਆ।
ਨਹੀਂ, ਉਹ ਵੇ ਉੱਤੇ ਤੇ ਹੇਠਾਂ ਚਾਰ ਹੋਏ ਪਏ ਆ।
ਹੁਣ ਤੇ ਦੋ ਸਿੰਗ ਆ।
ਕਿਹੜੇ?
ਉਹ ਵੇ ਪਰਲੀ ਦੇ।
ਨਹੀਂ, ਉਹ ਵੀ ਮੁੜੇ ਹੋਏ ਜੀ, ਉਹ ਦੋ ਨਹੀਂ, ਉਹ ਮੁੜੇ ਹੋਏ ਆ।
ਘੁੰਮ ਕੇ? ਅੱਛਾ, ਉੱਤੋਂ ਦੀ ਘੁੰਮ ਕੇ ਆਏ ਵਾਲਾ ਆਇਆ ਵਿਆ ਹਨਾ।
ਮੁੜੇ ਹੋਏ ਆ ਬਾਈ ਯਾਰ ਉਹ।
ਹਾਂ ਹਾਂ, ਠੀਕ ਆ।
ਇਹ ਰਸਤਾ ਹੈ ਤੋਂ ਪਤਾ ਬੱਚੇ ਦਾ ਕੀ ਰੇਟ ਹੁੰਦਾ ਵੀ?
ਇਹ ਫੋਰ ਸੇਲ?
अच्छा, इसे देखने के लिए आए।
ਤੇ ਪੁੱਛ ਜਾਂਦੇ ਮੇਡ ਫॉर ਕਿਡਸ ਕਿ ਕਿਵੇਂ ਕਰਾਂ?
ਨਹੀਂ, ਮੇਡ ਫॉर ਕਿਡ ਨਹੀਂ ਕਰਨੀ। ਫਿਰ ਉਹ 3 ਸਾਲ ਤੋਂ ਛੋਟੇ ਬੱਚਿਆਂ ਨੂੰ ਹੀ ਸ਼ੋਅ ਹੋਣੀ, ਚੱਲਣੀ ਨਹੀਂ। ਦੇਖੋ ਦੋਸਤੋ, ਇਹ ਸਾਰਾ ਫਾਰਮ ਆ sukhbir singh badal ਜੀ ਦਾ। ਇਹ ਵੀ ਉਹਨਾਂ ਦਾ ਹੀ, ਇਹ ਵੀ ਉਹਨਾਂ ਦਾ ਹੀ। ਅਬਲਖ ਆ ਇਹ?
ਅਬਲਕ ਵਿਸ਼ੇਰੀ।
ਬਸ਼ੇਰੀ। ਆ ਦੇਖੋ ਦੋਸਤੋ, ਇਹ ਵੀ sukhbir singh badal ਦੀਆਂ ਬੱਕਰੀਆਂ, ਨਿੱਕੀਆਂ ਨਿੱਕੀਆਂ ਇਹ। ਆ ਦੇਖੋ, ਜਮਾਂ ਛੋਟੀਆਂ ਛੋਟੀਆਂ, muktsar ਮੇਲੇ ਤੇ ਆਈਆਂ ਹੋਈਆਂ। ਆ ਦੇਖੋ, ਝਾਕਦੀ ਨਹੀਂ, ਨਖਰਾ ਹੀ ਬੜਾ ਇਹ 'ਚ। ਸਰਦਾਰ ਸੁਖਬੀਰ ਸਿੰਘ ਕੇ ਫਾਰਮ ਦੀ ਬਰੀਡ ਦੀ। ਉਹ ਪਰੇ ਸਿੰਗਾਂ ਵਾਲਾ
ਕਸ਼ਮੀਰੀ ਬੱਕਰੇ
ਹਾਂ।
ਇਹ ਕੀ ਸਾਂਭਰ ਕੇ ਕੀ ਹੁੰਦਾ?
ਹਾਂ, ਸਾਂਬਰ।
ਸਾਂਭਰ ਆ ਇਹ। ਆ ਦੇਖ ਲਓ ਦੋਸਤੋ, ਸਾਂਭਰ sukhbir singh badal ਜੀ ਦਾ।
ਲਾਈਵ ਆ।
ਇਹ ਦੋਸਤੋ ਸਾਰੇ sukhbir singh badal ਜੀ ਕੇ ਫਾਰਮ ਦੀ ਬੱਕਰੀਆਂ, ਭੇਡਾਂ ਸਾਂਭ। sukhbir singh badal ਜੀ ਦੇ ਫਾਰਮ ਦੀਆਂ ਬੱਕਰੀਆਂ। ਕਿ ਜੀ ਦੋ ਭੇਡੂ ਹੀ ਹੈ, ਪਤਾ ਨਹੀਂ ਕੀ ਹੈ, ਕਸ਼ਮੀਰੀ ਬਰੀਡ ਆ ਕਿਹੜੀ ਹੈ। ਤੁਹਾਨੂੰ ਘੋੜੀਆਂ ਦਿਖਾਉਣੇ sukhbir singh badal ਸਾਹਿਬ ਜੀ ਦੀਆਂ, ਜਿਹੜੀਆਂ ਲੈ ਕੇ ਆਏ ਹੋਏ ਮੇਲੇ 'ਚ। ਆਹ ਦੇਖੋ
ਅੱਛਾ ਅੱਛਾ, ਠੀਕ ਠੀਕ, ਕੋਈ ਨੀ, ਮੈਂ ਫੋਨ ਕਰ ਦੂੰਗਾ, ਫਿਰ ਲੈ ਜਾਣਗੇ ਬਈ। ਮੈਂ ਤਾਂ ਇੱਥੇ mandi ਸੀ ਬਈ ਘੋੜੀਆਂ ਯਾਰ, ਰਣਜੋਤ ਨੂੰ ਕਰ ਦੂੰਗਾ ਫੋਨ। ਨਹੀਂ ਨਹੀਂ, ਮੈਂ ਤਾਂ ਉਹ ਗਿਆ ਸੀ ਬਈ ਵੇਖਿਆ। ਹਾਂ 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 ਹਾਂ, ਮਲੋਟ ਵਾਲੇ ਮਾਮੇ ਗਏ ਬਈ, ਉਹਨਾਂ ਕੋਲ ਹੈਗੀਆਂ ਨਾ।
ਖਰਖਰਾ ਵੱਜਦਾ ਖਰਖਰਾ। ਇਹ ਵੀ badal ਸਾਹਬ ਕੀ ਘੋੜੀ।
badal ਸਾਹਬ ਦੇ ਘੋੜੇ।
ਇਹ ਕਿਹੜੀ ਲਾਈਨ ਲੋਇੰਦਾ ਵੀਰੇ? ਮਾਰਵਾੜੀ। ਤੇ ਕਿਹਦਾ ਬੱਚਾ? ਹਾਂ, ਸ਼ੇਰਾ। ਅੱਛਾ, ਸ਼ੇਰ ਰਾਜ ਦਾ, ਪਤਾ ਨਹੀਂ ਕਿਹਦਾ ਹੀ। ਹਾਂ।
ਇੱਕ ਬੰਦਾ ਲਾਈਵ ਆ ਗਿਆ ਬਾਈ।